ਜਿੱਥੇ ਦੇਸ਼ ਦੇ ਪੰਜ ਸੂਬਿਆਂ 'ਚ ਹੋਈਆਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਗਿਆਰਾਂ ਮਾਰਚ ਨੂੰ ਆ ਗਏ ਸਨ, ਉੱਥੇ ਹੀ ਇਹ ਨਤੀਜਿਆਂ ਨੇ ਦੋ ਵੱਡੇ ਸੂਬੇ punjab ਤੇ ਉੱਤਰ ਪ੍ਰਦੇਸ਼ 'ਚ ਬਦਲਾਵ ਦੀ ਨੇਰੀ ਲਿਆ ਦਿੱਤੀ। ਚੋਣਾਂ 'ਚ ਜਿੱਧਰ ਇੱਕ ਪਾਸੇ ਅਕਾਲੀ ਦਲ ਨੂੰ ਪਛਾੜ ਕੇ Congress ਨੇ punjab 'ਚ ਫਤਿਹ ਦਾ ਝੰਡਾ ਚੁੱਕਿਆ, ਉਧਰ ਹੀ ਯੂਪੀ 'ਚ ਸਮਾਜਵਾਦੀ ਪਾਰਟੀ ਤੇ ਵੱਡੀ ਜਿੱਤ ਹਾਸਲ ਕਰ ਬੀਜੇਪੀ ਸਰਕਾਰ ਆ ਗਈ। ਇਸੀ ਰਾਜਨੀਤਿਕ ਟਕਰਾਵ 'ਚ ਕੈਪਟਨ ਅਮਰਿੰਦਰ ਸਿੰਘ ਨੇ punjab ਦੀ ਕਮਾਨ ਸੰਭਾਲੀ ਤੇ ਸਭ ਨੂੰ ਹੈਰਾਨ ਕਰਦਿਆਂ ਬੀਜੇਪੀ ਨੇ ਯੋਗੀ ਆਦਿਤਿਆਨਾਥ ਨੂੰ ਪਾਰਟੀ ਦਾ ਚਿਹਰਾ ਬਣਾ ਕੇ ਮੈਦਾਨ 'ਚ ਉਤਾਰਿਆ। ਆਓ ਵੇਖਦੇ ਹਾਂ ਕਿਵੇਂ ਇਹ ਦੋ ਨਵੇਂ ਬਣੇ ਮੁੱਖ ਮੰਤਰੀ ਆਪਣੇ ਕਾਰਜ ਭਾਗ 'ਚ ਵੱਖੋ-ਵੱਖ ਨੇ। ਇਹ ਨੇ ਦਸ ਅਹਿਮ ਫਰਕ। ਸਭ ਤੋਂ ਪਹਿਲਾ ਫਰਕ ਹੈ, ਜਿੱਥੇ ਇੱਕ ਪਾਸੇ Congress ਦੇ ਸਹੁੰ ਚੁੱਕ ਸਮਾਗਮ 'ਚ ਕੈਪਟਨ ਅਮਰਿੰਦਰ ਸਿੰਘ ਨੇ ਬੇਹੱਦ ਸਰਲ ਢੰਗ ਨਾਲ ਸਹੁੰ ਚੁੱਕੀ, ਉਧਰ ਹੀ ਯੋਗੀ ਜੀ ਦੀ ਸਹੁੰ ਚੁੱਕ ਸਮਾਗਮ ਬੜੇ ਖਾਸ ਅੰਦਾਜ਼ ਨਾਲ ਹੋਈ, ਜਿੱਥੇ ਬੀਜੇਪੀ ਦੇ ਵੱਡੇ ਚਿਹਰੇ ਜਿਵੇਂ ਕਿ ਨਰਿੰਦਰ ਮੋਦੀ, ਅਮਿਤ ਸ਼ਾਹ, ਰਾਜਨਾਥ ਸਿੰਘ ਵੀ ਸ਼ਾਮਿਲ ਸਨ। ਦੂਸਰਾ ਫਰਕ, ਆਪਣੇ ਨੌ ਰਤਨਾਂ ਨਾਲ ਕੈਪਟਨ ਅਮਰਿੰਦਰ ਨੇ punjab ਦਾ ਰੁਖ ਬਦਲਣ ਦਾ ਐਲਾਨ ਕੀਤਾ, ਜਿਸ ਲਈ ਉਹਨਾਂ ਨੇ ਅਠਾਰਾਂ ਕੈਬਨਿਟ ਮੈਂਬਰ ਚੋਂ ਹਜੇ ਤੱਕ ਸਿਰਫ ਨੌ ਨਾਲ ਹੀ ਕੰਮ ਸ਼ੁਰੂ ਕੀਤਾ ਹੈ ਤੇ ਮਿਨੀਮਮ ਗਵਰਨਮੈਂਟ ਤੇ ਮੈਕਸਿਮਮ ਗਵਰਨਮੈਂਟ ਨੂੰ ਦਿਖਾਇਆ ਹੈ। ਉਧਰ ਹੀ ਆਪਣੀ ਨਵੀਂ ਬਣੀ ਕੈਬਨਿਟ ਸ਼ੁਰੂਆਤ 'ਚ ਹੀ ਕਈ ਅਹੁਦਿਆਂ ਦੀ ਚੋਣ ਕਰਕੇ ਯੋਗੀ ਆਦਿਤਿਆਨਾਥ ਨੇ ਮੈਕਸਿਮਮ ਗਵਰਨਮੈਂਟ ਤੇ ਮਿਨੀਮਮ ਗਵਰਨੈਂਸ ਨੂੰ ਬੜਾਵਾ ਦਿੱਤਾ ਹੈ। ਤੀਸਰਾ ਫਰਕ, ਜਿੱਥੇ ਕੈਪਟਨ ਸਰਕਾਰ 'ਚ ਡਿਪਿਊਟੀ ਮੁੱਖ ਮੰਤਰੀ ਅਹੁਦਾ ਹੀ ਹਟਾ ਦਿੱਤਾ, ਉਧਰ ਹੀ ਯੋਗੀ ਜੀ ਨੇ ਆਪਣੇ ਇਸ ਅਹੁਦੇ ਲਈ ਦੋ ਸਹਾਇਕ ਰੱਖੇ। ਚੌਥਾ ਫਰਕ, ਕੈਪਟਨ ਅਮਰਿੰਦਰ ਸਿੰਘ ਨੇ ਜਿੱਥੇ ਇੱਕ ਪਾਸੇ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਟਾਸਕ ਫੋਰਸ ਬਣਾਉਣ ਦਾ ਐਲਾਨ ਕੀਤਾ, ਉੱਥੇ ਹੀ ਮੀਟ ਤੇ ਪ੍ਰਤੀਬੰਧ ਲਗਾ ਕੇ ਤੇ ਬੁੱਚੜਖਾਨਿਆਂ ਨੂੰ ਬੰਦ ਕਰਕੇ ਕਿਤੇ ਨਾ ਕਿਤੇ ਸੂਬੇ ਦੇ ਇਸ ਵਰਗ ਦੀ ਢਿੱਡ ਤੇ ਲੱਤ ਮਾਰੀ ਗਈ। ਪੰਜਵਾਂ ਫਰਕ, ਕੈਪਟਨ ਸਰਕਾਰ ਨੇ ਵੀ.ਆਈ.ਪੀ ਕਲਚਰ ਨੂੰ ਖਤਮ ਕਰਦਿਆਂ ਜਿੱਥੇ ਮੰਤਰੀਆਂ ਦੀ ਗੱਡੀਆਂ ਤੇ ਲਾਲ ਬੱਤੀ ਦੀ ਰੋਕ ਕੀਤੀ, ਉਧਰ ਹੀ ਯੋਗੀ ਜੀ ਨੇ ਹਿੰਦੂਤਵ ਦੀ ਸੋਚ ਨੂੰ ਬੜਾਵਾ ਦੇਣ ਦੀ ਲਹਿਰ 'ਚ ਆਪਣੇ ਸਰਕਾਰੀ ਵਰਕਰਾਂ ਨੂੰ ਜੀਨਸ ਸ਼ਰਟ ਨਾ ਪਾਉਣ ਦੀ ਸਖਤ ਹਿਦਾਇਤ ਦਿੰਦੇ ਸਾਹਮਣੇ ਆਏ। ਛੇਵਾਂ ਫਰਕ, punjab ਸੂਬੇ 'ਚ ਵਧੀਆ ਮਾਹੌਲ ਰਵੇ ਇਸ ਲਈ ਹਰ ਵਰਗ ਨੂੰ ਆਪਣੀ ਗੱਲ ਰੱਖਣ ਦਾ ਪੂਰਾ ਮੌਕਾ ਦਿੰਦੀ ਹੈ ਕੈਪਟਨ ਸਰਕਾਰ। ਉਧਰ ਹੀ ਪ੍ਰਦੇਸ਼ 'ਚੋਂ ਗੁੰਡਾਗਰਦੀ ਹਟਾਉਣ ਲਈ ਯੋਗੀ ਜੀ ਲੈ ਕੇ ਆਏ ਐਂਟੀ ਰੋਮੀਓ ਸਕੁਆਡ। ਹੁਣ ਗੁੰਡਾਗਰਦੀ ਕਿੰਨੀ ਖਤਮ ਹੁੰਦੀ ਹੈ ਇਹ ਤਾਂ ਕਹਿਣਾ ਔਖਾ ਹੈ, ਪਰ ਇਸ ਵਿੱਚ ਆਰ ਐਸ ਐਸ ਦੀ ਸੋਚ ਨੂੰ ਅੱਗੇ ਰੱਖਿਆ ਗਿਆ ਹੈ। ਸੱਤਵਾਂ ਫਰਕ, punjab 'ਚ ਐਸ ਵਾਈ ਐਲ ਮੁੱਦੇ ਤੇ ਹਰ ਪੱਖੋਂ ਆਪਣੇ ਹੱਕ ਦੀ ਗੱਲ ਅੱਗੇ ਰੱਖੀ ਜਾਵੇਗੀ, ਪਰ ਰਾਮ ਮੰਦਿਰ ਬਣਾਉਣ ਲਈ ਹੋਰ ਜਾਤੀਆਂ ਦੀ ਭਾਵਨਾ ਨਾਲ ਯੋਗੀ ਆਦਿਤਿਆਨਾਥ ਖੇਡਦੇ ਨਜ਼ਰ ਆ ਰਹੇ ਨੇ। ਅੱਠਵਾਂ ਫਰਕ, ਜਿੱਥੇ ਰਜ਼ੀਆ ਸੁਲਤਾਨਾ ਦੀ ਨਿਯੁਕਤੀ ਕਰਕੇ ਸਾਰੀ ਕੌਮਾਂ ਨੂੰ ਇੱਕ ਦਰਜਾ ਦੇਣ ਲਈ ਕੈਪਟਨ ਦਾ ਨਾਮ ਆਇਆ, ਉਧਰ ਹੀ ਯਾਦਵ ਕੌਮ ਨੂੰ ਪਿੱਛੇ ਰੱਖਦੇ ਹੋਏ ਯੋਗੀ ਜੀ ਨਜ਼ਰ ਆਏ। ਨੌਵਾਂ ਫਰਕ, Congress ਲਈ ਕੈਪਟਨ ਨੂੰ ਆਪਣਾ ਨੇਤਾ ਉਹਦੇ ਲੋਕਾਂ ਵੱਲੋਂ ਚੁਣਿਆ ਗਿਆ, ਪਰ ਆਦਿਤਿਆਨਾਥ ਦੀ ਨਿਯੁਕਤੀ 'ਚ ਆਰ ਐਸ ਐਸ ਦਾ ਨਾਮ ਸਭ ਤੋਂ ਅੱਗੇ ਆ ਰਿਹਾ ਹੈ। ਆਖਰੀ ਫਰਕ, ਕੈਪਟਨ ਸਰਕਾਰ ਵੱਲੋਂ punjab ਦੀ ਆਰਥਿਕ ਸਿਹਤ ਨੂੰ ਸੁਧਾਰਨ ਲਈ ਤੇ ਕਿਸਾਨਾਂ ਦੇ ਹੱਕ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਉਧਰ ਹੀ ਯੂਪੀ 'ਚ ਹੋਰ ਵੀ ਕਈ ਵੱਡੇ ਮੁੱਦੇ ਨੇ ਜਿਨ੍ਹਾਂ ਤੇ ਵਿਚਾਰ ਹੋਣਾ ਐਂਟੀ ਰੋਮੀਓ ਤੇ ਟੀ-ਸ਼ਰਟ ਜੀਨਸ ਦੇ ਬੈਨ ਨਾਲੋਂ ਵੀ ਜ਼ਰੂਰੀ ਹੈ। Bureau report, Spokesman T V.